ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਆਪਾਂ Pr ਇੱਕ ਸੌ ਛੱਬੀ ਵੈਰਾਈਟੀ, ਕਦੋਂ ਆਪਾਂ ਇਸ ਦੀ ਪਨੀਰੀ ਦੀ ਬਿਜਾਈ ਕਰਨੀ ਹੈ, ਕਦੋਂ ਝੋਨੇ ਦੀ ਲਵਾਈ ਕਰਨੀ ਹੈ ਤੇ ਪਿਛਲੀ ਵਾਰ ਆਪਾਂ ਕਦੋਂ ਆਪਾਂ ਇਸ ਦੀ ਲਵਾਈ ਕੀਤੀ ਸੀ, ਕਿੰਨਾ ਝਾੜ ਆਇਆ ਸੀ। ਬਹੁਤ ਵਧੀਆ ਵੈਰਾਈਟੀ ਹੈ, ਘੱਟ ਸਮੇਂ ਵਿੱਚ ਤਿਆਰ ਹੋਣ ਵਾਲੀ ਵੈਰਾਈਟੀ ਹੈ, ਘੱਟ ਖਰਚਾ ਹੈ, ਪਾਣੀ ਦੀ ਬਹੁਤ ਬਚਤ ਹੈ। ਜਿੰਨਾ ਵੀ ਆਪਾਂ ਇਸ ਨੂੰ ਲੇਟ ਲਗਾਵਾਂਗੇ, ਉਨਾ ਹੀ ਵਧੀਆ ਝਾੜ ਆਉਂਦਾ। ਬਾਕੀ ਜੇਕਰ ਆਪਾਂ ਸਹੀ ਸਮਾਂ, ਜਿਵੇਂ ਤਰੀਕ ਸਹੀ ਆਪਾਂ ਦੇਖੀਏ ਤਾਂ ਪੰਜ ਦਿਨਾਂ ਦੇ ਵਿੱਚ, ਜੇਕਰ ਇਹਨਾਂ ਪੰਜਾਂ ਦਿਨਾਂ ਦੇ ਵਿੱਚ ਆਪਾਂ ਇਹਨਾਂ ਦੀ ਪਨੀਰੀ ਦੀ ਬਿਜਾਈ ਜਾਂ ਆਪਾਂ ਝੋਨੇ ਦੀ ਲਵਾਈ ਕਰਦੇ ਹਾਂ ਤਾਂ ਬਹੁਤ ਵਧੀਆ ਝਾੜ ਲੈ ਸਕਦੇ ਹਾਂ। ਤੇ ਪਿਛਲੀ ਵਾਰ ਝਾੜ ਵੀ ਬਹੁਤ ਵਧੀਆ ਆਇਆ ਸੀ। ਇਸ ਦਾ ਆਪਾਂ ਝਾੜ ਪਚਾਨਵੇਂ ਮਣ ਤੋਂ ਲੈ ਕੇ ਸੌ ਮਣ ਤੱਕ ਆਪਾਂ ਇਸ ਦਾ ਝਾੜ ਲੈ ਸਕਦੇ ਹਾਂ। ਤੇ ਜੇਕਰ ਆਪਾਂ ਇਹਦੀ ਗੱਲ ਕਰੀਏ P ਇੱਕ ਸੌ ਛੱਬੀ ਵੈਰਾਈਟੀ, ਇਹ ਆਪਣੇ ਤਰਾਨਵੇਂ ਦਿਨਾਂ ਦੇ ਵਿੱਚ ਪੱਕ ਕੇ ਤਿਆਰ ਹੋ ਜਾਂਦੀ ਹੈ ਪਨੀਰੀ ਦੀ ਆਪਣੇ ਝੋਨੇ ਦੀ ਲਵਾਈ ਤੋਂ ਬਾਅਦ, ਤੇ ਇੱਕ ਸੌ ਦੋ ਸੈਂਟੀਮੀਟਰ ਦੇ ਲਗਭਗ ਇਸ ਦਾ ਕੱਦ ਹੁੰਦਾ। ਤੇ ਜਿਹੜੇ ਆਪਣੇ ਝੁਲਸ ਰੋਗ ਦੇ ਦਸ ਤਰ੍ਹਾਂ ਦੇ ਜੀਵਾਣੂ ਹੁੰਦੇ, ਉਹਨਾਂ ਵਿੱਚ ਸੱਤ ਤਰ੍ਹਾਂ ਦੇ ਜੀਵਾਣੂਆਂ ਦੇ ਪ੍ਰਤੀ ਇਹ ਸਹਿਣਸ਼ੀਲਤਾ ਹੈ। ਤੇ ਇਹਦੀ ਆਪਾਂ ਜਿਹੜੇ ਆਪਾਂ ਦੋ ਤਿੰਨ ਗੱਲਾਂ ਜੇਕਰ ਧਿਆਨ ਵਿੱਚ ਰੱਖਦੇ ਹਾਂ ਤਾਂ ਇਹਦਾ ਆਪਾਂ ਝਾੜ ਪਚਾਨਵੇਂ ਮਣ ਤੋਂ ਲੈ ਕੇ ਸੌ ਮਣ ਤੱਕ ਆਪਾਂ ਝਾੜ ਲੈ ਸਕਦੇ ਹਾਂ। ਤੇ ਜੇਕਰ ਆਪਾਂ ਪਨੀਰੀ ਦੀ ਬਿਜਾਈ ਦੇਖੀਏ ਵੀ ਆਪਾਂ ਕਿੰਨੀ ਤਰੀਕ ਨੂੰ ਆਪਣੇ ਸਹੀ ਜਿਹੜੀ ਤਰੀਕ ਦੀ ਬਿਜਾਈ ਆਪਾਂ ਨੂੰ ਕਦੋਂ ਕਰਨੀ ਚਾਹੀਦੀ ਹੈ, ਜਿਹੜੀ ਪਨੀਰੀ ਦੀ ਬਿਜਾਈ ਆਪਾਂ ਝੋਨੇ ਦੀ ਲਵਾਈ ਨੂੰ ਦੇਖ ਕੇ ਕਰਦੇ ਹਾਂ, ਕਿਉਂਕਿ ਜੇਕਰ ਆਪਾਂ ਝੋਨੇ ਦੀ ਲਵਾਈ ਜ਼ਿਆਦਾ ਪਛੇਤੀ ਕਰਦੇ ਹਾਂ, ਪਨੀਰੀ ਦੀ ਬਿਜਾਈ ਆਪਾਂ ਸਹੀ ਸਮੇਂ ਨਹੀਂ ਕਰਦੇ, ਤਾਂ ਪਨੀਰੀ ਦੀ ਉਮਰ ਵੱਡੀ ਹੋਣ ਦੇ ਕਾਰਨ ਫਿਰ ਆਪਣਾ ਝਾੜ ਬਹੁਤ ਘੱਟ ਜਾਂਦਾ। ਇਹ ਆਪਣੀ Pr ਇੱਕ ਸੌ ਛੱਬੀ ਵੈਰਾਈਟੀ ਨਹੀਂ, ਚਾਹੇ ਹੋਰ ਕਿਸਮਾਂ ਵੀ ਨੇ, ਸੁਪਰੀਮ ਹੈ, ਚਾਹੇ Pr ਇੱਕ ਸੌ ਇਕੱਤੀ ਵੈਰਾਈਟੀਆਂ ਨੇ, ਜੋ ਹੋਰ ਵੀ ਵੈਰਾਈਟੀਆਂ ਨੇ। ਜੇਕਰ ਆਪਾਂ ਪਨੀਰ ਦੀ ਉਮਰ ਜ਼ਿਆਦਾ ਵੱਡੀ ਕਰਕੇ ਲਗਾਵਾਂਗੇ ਤੇ ਆਪਣਾ ਝਾੜ ਆਪਣਾ ਬਹੁਤ ਘਟੇਗਾ, ਝਾੜ ਦਾ ਫਰਕ ਪੈ ਜਾਂਦਾ। ਤੇ ਜੇਕਰ ਆਪਾਂ ਇਹਦੀ ਆਪਾਂ ਦੇਖੀਏ ਵੀ ਇਹ ਜਿਹੜੇ ਜੇਕਰ ਆਪਾਂ ਇਹਨਾਂ ਪੰਜਾਂ ਦਿਨਾਂ ਦੇ ਵਿੱਚ ਆਪਾਂ ਪਨੀਰੀ ਦੀ ਬਿਜਾਈ ਤੇ ਝੋਨੇ ਦੀ ਲਵਾਈ ਕਰਦੇ ਹਾਂ ਤਾਂ ਬਹੁਤ ਵਧੀਆ ਆਪਾਂ ਪਚਾਨਵੇਂ ਮਣ ਤੋਂ ਲੈ ਕੇ ਸੌ ਮਣ ਤੱਕ ਇਸ ਦਾ ਆਪਾਂ ਝਾੜ ਲੈ ਸਕਦੇ ਹਾਂ। ਤੇ ਜਿੰਨਾ ਵੀ ਆਪਾਂ ਇਹਦੇ ਬਾਅਦ ਵਿੱਚ ਲੇਟ ਕਰਦੇ ਹਾਂ, ਕਿਉਂਕਿ ਜੇਕਰ ਆਪਾਂ ਅਗੇਤੀ ਜ਼ਿਆਦਾ ਲਗਾ ਦਿੰਦੇ ਹਾਂ, ਵੈਸੇ ਇਹਦੀ ਆਪਾਂ ਜਿਹੜੀ ਪਨੀਰੀ ਦੀ ਬਿਜਾਈ ਏ ਪੱਚੀ ਮਈ ਤੋਂ ਵੀ ਆਪਾਂ ਸ਼ੁਰੂ ਕਰ ਸਕਦੇ ਹਾਂ, ਜਿਨ੍ਹਾਂ ਵੀਰਾਂ ਨੇ ਸਬਜ਼ੀ ਲਾਉਣੀ ਹੁੰਦੀ ਹੈ। ਜੇਕਰ ਆਪਾਂ ਉਹ ਝੋਨੇ ਤੋਂ ਬਾਅਦ ਆਪਾਂ ਕਣਕ ਹੀ ਬੀਜਣੀ ਹੈ, ਫਿਰ ਜੇਕਰ ਆਪਾਂ ਨੂੰ ਲੇਟ ਲਗਾਉਣੇ ਆ ਤਾਂ ਬਹੁਤ ਵਧੀਆ ਝਾੜ ਲੈ ਸਕਦੇ ਹਾਂ। ਤੇ ਜੇਕਰ ਆਪਾਂ ਇਹਨੂੰ ਇਹਨਾਂ ਪੰਜਾਂ ਦਿਨਾਂ ਦੇ ਵਿੱਚ ਆਪਾਂ ਪਨੀਰੀ ਦੀ ਬਿਜਾਈ ਕਰਕੇ ਤੇ ਪੰਜਾਂ ਦਿਨਾਂ ਦੇ ਵਿੱਚ ਹੀ ਆਪਾਂ ਲਵਾਈ ਕਰਦੇ ਹਾਂ ਤਾਂ ਬਹੁਤ ਵਧੀਆ ਝਾੜ ਲੈ ਸਕਦੇ ਹਾਂ। ਜੇਕਰ ਆਪਾਂ ਦੇਖੀਏ ਵੀ ਇਹਦਾ ਜਿਹੜੀ ਪਨੀ ਝੋਨੇ ਦੀ ਲਵਾਈ ਆਪਾਂ ਸਹੀ ਸਮਾਂ ਇਹਨੂੰ ਆਪਾਂ ਪੰਦਰਾਂ ਜੁਲਾਈ ਤੋਂ ਲੈ ਕੇ ਵੀਹ ਜੁਲਾਈ ਤੱਕ ਜੇਕਰ ਆਪਾਂ ਲਵਾਈ ਕਰਦੇ ਹਾਂ ਤਾਂ ਇਸ ਦਾ ਬਹੁਤ ਵਧੀਆ ਝਾੜ ਲੈ ਸਕਦੇ ਹਾਂ। ਤੇ ਇਸ ਹਿਸਾਬ ਦੇ ਨਾਲ, ਕਿਉਂਕਿ ਜਿਹੜੀ ਆਪਣੀ ਪਨੀਰੀ ਦੀ ਬਿਜਾਈ ਵੀ ਆਪਾਂ ਝੋਨੇ ਦੀ ਲਵਾਈ ਨੂੰ ਦੇਖ ਕੇ ਕਰਦੇ ਹਾਂ, ਪੰਦਰਾਂ ਤੋਂ ਵੀਹ ਜੁਲਾਈ ਨੂੰ ਆਪਾਂ ਜੇਕਰ ਝੋਨੇ ਦੀ ਆਪਾਂ ਲਵਾਈ ਕਰਨੀ ਹੈ ਤੇ ਇਸ ਹਿਸਾਬ ਦੇ ਨਾਲ ਆਪਾਂ ਵੀਹ ਜੂਨ ਤੋਂ ਲੈ ਕੇ ਪੱਚੀ ਜੂਨ ਤੱਕ ਆਪਾਂ ਪਨੀਰੀ ਦੀ ਬਿਜਾਈ ਆਪਾਂ ਜੇਕਰ ਕਰਦੇ ਹਾਂ ਤਾਂ ਬਹੁਤ ਵਧੀਆ ਝਾੜ ਲੈ ਸਕਦੇ ਹਾਂ। ਕਿਉਂਕਿ ਇਸ ਦੀ ਆਪਾਂ ਪਨੀਰੀ ਦੀ ਉਮਰ ਜਿੰਨੀ ਆਪਾਂ ਛੋਟੀ ਲਗਾਵਾਂਗੇ, ਵੀਹ ਦਿਨਾਂ ਤੋਂ ਲੈ ਕੇ ਆਪਾਂ ਵੱਧ ਤੋਂ ਵੱਧ ਤੀਹ ਦਿਨਾਂ ਤੱਕ ਆਪਾਂ ਪਨੀਰੀ ਦੀ ਉਮਰ ਖੇਤ ਵਿੱਚ ਲਗਾ ਸਕਦੇ ਹਾਂ ਵਧੀਆ ਝਾੜ ਲੈਣ ਦੇ ਵਾਸਤੇ। ਜਿੰਨੀ ਆਪਾਂ ਜੇਕਰ ਵੱਡੀ ਉਮਰ ਕਰਦੇ ਹਾਂ ਤਾਂ ਆਪਣਾ ਜਿਹੜਾ ਝਾੜ ਬਹੁਤ ਘੱਟ ਜਾਂਦਾ ਹੈ। ਕੋਸ਼ਿਸ਼ ਕਰੋ ਕਿ ਬਾਈ ਤੋਂ ਪੱਚੀ ਦਿਨਾਂ ਦੇ ਵਿੱਚ ਜੇਕਰ ਆਪਣੀ ਪਨੀਰੀ ਖੇਤ ਵਿੱਚ ਲੱਗ ਜਾਂਦੀ ਹੈ ਤਾਂ ਬਹੁਤ ਵਧੀਆ ਝਾੜ ਆਉਂਦਾ ਹੈ।
ਤੇ ਇਹਦੀ ਜਿਹੜੀ ਆਪਣੀ ਇੱਕ ਸੌ ਦੋ ਸੈਂਟੀਮੀਟਰ ਕੱਦ ਹੁੰਦਾ, ਡਿੱਗਣ ਦੀ ਸਮੱਸਿਆ ਬਹੁਤ ਘੱਟ ਏ। ਤੇ ਇਹਨਾਂ ਪੰਜਾਂ ਦਿਨਾਂ ਦੇ ਵਿੱਚ ਹੀ ਜੇਕਰ ਆਪਾਂ ਪਨੀਰੀ ਦੀ ਬਿਜਾਈ, ਯਾਨੀ ਕਿ ਵੀਹ ਜੂਨ ਤੋਂ ਲੈ ਕੇ ਪੱਚੀ ਜੂਨ ਤੱਕ, ਤੇ ਜਿਹੜੀ ਆਪਣੀ ਝੋਨੇ ਦੀ ਲਵਾਈ ਜਿਹੜੀ ਆਪਾਂ ਪੰਦਰਾਂ ਤੋਂ ਵੀਹ ਜੁਲਾਈ ਦੇ ਵਿੱਚ ਕਰਦੇ ਹਾਂ, ਤਾਂ ਆਪਾਂ ਪਚਾਨਵੇਂ ਮਣ ਤੋਂ ਲੈ ਕੇ ਸੌ ਮਣ ਤੱਕ ਝਾੜ ਲੈ ਸਕਦੇ ਹਾਂ। ਪਿਛਲੀ ਵਾਰ ਆਪਣਾ ਜਿਹੜੀ ਖੇਤ ਦੇ ਵਿੱਚ ਲਵਾਈ ਕੀਤੀ ਸੀ ਝੋਨੇ ਦੀ, ਅਠਾਰਾਂ ਜੂਨ ਨੂੰ ਇਸ ਦੀ ਲਵਾਈ ਕੀਤੀ ਸੀ ਆਪਣੀ, ਤੇ ਤਕਰੀਬਨ ਪਚਾਨਵੇਂ ਮਣ ਤੋਂ ਉੱਪਰ ਉੱਪਰ ਝਾੜ ਆਇਆ ਸੀ, ਪਚਾਨਵੇਂ ਤੋਂ ਸੌ ਮਣ ਦੇ ਲਗਭਗ ਇਹਦਾ ਝਾੜ ਆਇਆ ਸੀ। ਤੇ ਇਹਦੀ ਜਿਹੜੇ ਆਪਣੇ ਦਸ ਤਰ੍ਹਾਂ ਦੇ ਜੀਵਾਣੂ ਹੁੰਦੇ, ਉਹਨਾਂ 'ਚ ਸੱਤ ਤਰ੍ਹਾਂ ਦੇ ਜੀਵਾਣੂ ਦੇ ਪ੍ਰਤੀ ਸਹਿਣਸ਼ੀਲਤਾ ਰੱਖਦੀ ਏ। ਤੇ ਇੱਕ ਗੱਲ ਜਿਹੜਾ ਆਪਾਂ ਹੋਰ ਧਿਆਨ ਰੱਖਣਾ, ਪਹਿਲਾ ਗੱਲ ਕਹਿੰਦੀ ਪਨੀਰੀ ਸਹੀ ਸਮੇਂ ਲਾਉਣੀ ਚਾਹੀਦੀ ਆਪਾਂ ਨੂੰ। ਪੱਚੀ ਦਿਨਾਂ ਦੇ ਵਿੱਚ ਜੇਕਰ ਆਪਾਂ ਪਨੀਰੀ ਲਗਾਉਣੇ ਆ ਤਾਂ ਬਹੁਤ ਵਧੀਆ ਝਾੜ ਲੈ ਸਕਦੇ ਹਾਂ। ਇਸ ਤੋਂ ਬਾਅਦ ਜਿਹੜਾ ਆਪਾਂ ਜਿਵੇਂ ਆਪਣੇ ਦੂਜੀਆਂ ਵੈਰਾਈਟੀਆਂ ਦੇ ਵਿੱਚ ਜਿਵੇਂ ਇੱਕ ਸੌ ਚਾਲੀ, ਪੰਤਾਲੀ ਜਾਂ ਇੱਕ ਸੌ ਪੈਂਤੀ ਤੋਂ ਚਾਲੀ ਦਿਨਾਂ ਵਿੱਚ ਜਿਹੜੇ ਪੱਕਦੀਆਂ ਨੇ, ਉਹਨਾਂ ਦੇ ਵਿੱਚ ਆਪਾਂ ਬਿਆਲੀ ਦਿਨਾਂ ਵਿੱਚ ਯੂਰੀਆ ਪੂਰੀ ਕਰਦੇ ਹਾਂ, ਤੇ ਇਹਦੇ ਵਿੱਚ ਜਿਹੜੀ ਆਪਾਂ ਯੂਰੀਆ ਪੈਂਤੀ ਦਿਨਾਂ ਦੇ ਅੰਦਰ ਅੰਦਰ ਆਪਾਂ ਪੂਰੀ ਕਰਨੀ ਹੁੰਦੀ ਹੈ, ਕਿਉਂਕਿ ਇੱਕ ਮਹੀਨੇ ਦਾ ਸਮਾਂ ਹੁੰਦਾ। ਆਪਾਂ ਜੇਕਰ ਆਪਾਂ ਜ਼ਿਆਦਾ ਲੇਟ ਲੈ ਕੇ ਜਾਂਦੇ ਹਾਂ ਤਾਂ ਫਿਰ ਵੀ ਆਪਣਾ ਨੁਕਸਾਨ ਹੈ, ਕਿਉਂਕਿ ਜੇਕਰ ਜ਼ਿਆਦਾ ਯੂਰੀਆ ਲੇਟ ਪਾਵਾਂਗੇ, ਇੱਕ ਪੱਕਣ ਦੇ ਵਿੱਚ ਲੇਟ ਹੋਵੇਗਾ, ਤੇ ਦੂਜਾ ਜਿਹੜੇ ਇਹਦੇ ਵਿੱਚ ਹਲਦੀ ਰੋਗ ਦਾ ਵੀ ਆਪਣਾ ਜ਼ਿਆਦਾ ਦੇਖਣ ਨੂੰ ਸਮੱਸਿਆ ਆਵੇਗੀ। ਤੇ ਜੇਕਰ ਆਪਾਂ ਨੂੰ ਬਿਜਾਈ ਜਾਂ ਲਵਾਈ ਆਪਾਂ ਲੇਟ ਕਰਦੇ ਹਾਂ, ਜ਼ਿਆਦਾ ਲੇਟ ਲੈ ਕੇ ਜਾਂਦੇ ਹਾਂ, ਇਹਦੇ ਵਿੱਚ ਫਿਰ ਆਪਣੇ ਹਲਦੀ ਰੋਗ ਦੀ ਵੀ ਸਮੱਸਿਆ ਆਉਂਦੀ ਹੈ, ਤੇ ਜਿਹਦੇ ਨਾਲ ਆਪਣੇ ਫਿਰ ਉਹਦੇ ਵਿੱਚ ਨਮੀ ਦੇ ਆਪਣੇ ਮੌਸਮ ਦੇ ਵਿੱਚ ਨਮੀ ਮਾਤਰਾ ਵੱਧ ਜਾਂਦੀ, ਜਿਹਦੇ ਨਾਲ ਆਪਣਾ ਆਪਣੇ ਮੋਇਸਚਰ ਆਪਣੇ ਜ਼ਿਆਦਾ ਰਹਿਣ ਦੇ ਕਾਰਨ ਇਸ ਵਿੱਚ ਵਿਕਣ ਦੀ ਸਮੱਸਿਆ ਵੀ ਆਉਂਦੀ ਹੈ। ਇਸ ਕਰਕੇ ਕੋਸ਼ਿਸ਼ ਕਰੋ ਕਿ ਪੰਦਰਾਂ ਤੋਂ ਵੀਹ ਜੁਲਾਈ ਦੇ ਵਿੱਚ ਆਪਾਂ ਜੇਕਰ ਆਪਾਂ ਇਹਦੀ ਲਵਾਈ ਕਰਦੇ ਹਾਂ ਤਾਂ ਬਹੁਤ ਵਧੀਆ ਝਾੜ ਲੈ ਸਕਦੇ ਹਾਂ। ਪੈਂਤੀ ਦਿਨਾਂ ਦੇ ਵਿੱਚ ਵਿੱਚ ਆਪਾਂ ਨੂੰ ਇਹਦੀ ਯੂਰੀਆ ਪੂਰੀ ਕਰਨੀ ਚਾਹੀਦੀ ਹੈ। ਤੇ ਇਹ ਆਪਣੀ ਜਿਹੜੇ ਦੋ ਤਿੰਨ ਗੱਲਾਂ ਦਾ ਜ਼ਰੂਰ ਧਿਆਨ ਰੱਖੋ ਜੇਕਰ ਆਪਾਂ ਇਹ ਝਾੜ ਆਪਾਂ ਵਧੀਆ ਲੈਣਾ। ਪਚਾਨਵੇਂ ਮਣ ਤੋਂ ਲੈ ਕੇ ਜੇਕਰ ਆਪਾਂ ਇਹਨਾਂ ਦਿਨਾਂ ਦੇ ਵਿੱਚ ਆਪਾਂ ਪੰਜਾਂ ਦਿਨਾਂ ਦੇ ਵਿੱਚ ਆਪਾਂ ਜੋ ਬਿਜਾਈ ਜਾਂ ਲਵਾਈ ਕਰਦੇ ਹਾਂ ਝੋਨੇ ਦੀ, ਤਾਂ ਬਹੁਤ ਵਧੀਆ ਝਾੜ ਲੈ ਸਕਦੇ ਹਾਂ। ਪਚਾਨਵੇਂ ਮਣ ਤੋਂ ਲੈ ਕੇ ਆਪਾਂ ਸੌ ਮਣ ਤੱਕ ਇਸ ਦਾ ਝਾੜ ਲੈ ਸਕਦੇ ਹਾਂ। ਬਹੁਤ ਵਧੀਆ ਵੈਰਾਈਟੀ ਹੈ, ਘੱਟ ਸਮਾਂ ਹੈ, ਘੱਟ ਖਰਚਾ ਤੇ ਪਾਣੀ ਦੀ ਬਹੁਤ ਬਚਤ ਹੈ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਜੀ।